ਸਤਿ ਸ਼੍ਰੀ ਅਕਾਲ ਜੀ, think Punjabi TV ਚੈਨਲ ਉੱਪਰ ਤੁਹਾਡਾ ਸਵਾਗਤ ਹੈ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਪੰਜਾਬ ਦੇ ਮੌਜੂਦਾ ਵਿਧਾਇਕਾਂ ਦੀ ਏਜ, ਉਮਰ ਬਾਰੇ ਜਾਣਕਾਰੀ ਸਾਂਝੀ ਕਰਾਂਗੇ ਅਤੇ ਨਾਲ ਨਾਲ ਇਹ ਵੀ ਦੱਸਾਂਗੇ ਕਿ ਤੀਹ ਦੀ ਏਜ ਤੋਂ ਘੱਟ ਦੇ ਕਿੰਨੇ ਵਿਧਾਇਕ ਹਨ, ਚਾਲੀ ਤੋਂ ਘੱਟ ਦੇ ਕਿੰਨੇ ਹਨ ਅਤੇ ਪੰਜਾਹ ਦੀ ਏਜ ਤੋਂ ਘੱਟ ਦੇ ਕਿੰਨੇ ਵਿਧਾਇਕ ਹਨ, ਤੇ ਆਖਿਰ ਵਿੱਚ ਇਹ ਵੀ ਦੱਸਾਂਗੇ ਕਿ ਸਭ ਤੋਂ ਘੱਟ ਏਜ ਦੇ ਵਿਧਾਇਕ ਕੌਣ ਹਨ ਅਤੇ ਸਭ ਤੋਂ ਵੱਧ ਏਜ ਦੇ ਵਿਧਾਇਕ ਕੌਣ ਹਨ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਤੁਸੀਂ ਵੀਡੀਓ ਨੂੰ ਲਾਈਕ ਕਰ ਦੇਣਾ। ਬਾਕੀ ਪੰਜਾਬ, ਪੰਜਾਬੀ ਅਤੇ ਪੰਜਾਬੀਅਤ ਨਾਲ ਸੰਬੰਧਿਤ ਹਰ ਤਰ੍ਹਾਂ ਦੀ ਜਾਣਕਾਰੀ ਵਾਸਤੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ। ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਇੱਕੀ ਤੋਂ ਲੈ ਕੇ ਤੀਹ ਦੀ ਏਜ ਦੇ ਵਿੱਚ ਇੱਕ ਵਿਧਾਇਕ ਹੈ, ਇਕੱਤੀ ਤੋਂ ਲੈ ਕੇ ਚਾਲੀ ਤੱਕ ਸਤਾਰਾਂ ਵਿਧਾਇਕ ਹਨ, ਇਕਤਾਲੀ ਤੋਂ ਲੈ ਕੇ ਪੰਜਾਹ ਤੱਕ ਤੇਤੀ ਵਿਧਾਇਕ ਹਨ ਅਤੇ ਇਕਵੰਜਾ ਤੋਂ ਲੈ ਕੇ ਸੱਠ ਤੱਕ ਬੱਤੀ ਵਿਧਾਇਕ ਹਨ। ਉਸ ਤੋਂ ਬਾਅਦ ਇਕਾਹਠ ਤੋਂ ਲੈ ਕੇ ਸੱਤਰ ਤੱਕ ਪੱਚੀ ਵਿਧਾਇਕ ਹਨ ਅਤੇ ਇਕਵੰਜਾ ਤੋਂ ਲੈ ਕੇ ਅੱਸੀ ਤੱਕ ਪੰਜ ਵਿਧਾਇਕ ਹਨ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਭਗਵੰਤ ਸਿੰਘ ਮਾਨ, ਏਜ ਪੰਜਾਹ ਸਾਲ, harpal singh cheema ਉਣੰਜਾ ਸਾਲ, ਉਣਤਾਲੀ, ਹਰਭਜਨ ਸਿੰਘ ਈਟੀਓ ਪਚਵੰਜਾ ਸਾਲ, ਕੁਲਦੀਪ ਸਿੰਘ ਧਾਲੀਵਾਲ ਬਾਹਠ ਸਾਲ, ਡਾਕਟਰ ਬਲਜੀਤ ਕੌਰ ਅਠਤਾਲੀ ਸਾਲ, ਲਾਲ ਚੰਦ ਤਰਵੰਜਾ ਸਾਲ, ਤਿਰਵੰਜਾ, ਲਾਲਜੀਤ ਸਿੰਘ ਭੁੱਲਰ ਬਿਆਲੀ ਸਾਲ, ਬ੍ਰਹਮ ਸ਼ੰਕਰ ਅਠਵੰਜਾ ਸਾਲ, ਹਰਜੋਤ ਸਿੰਘ ਬੈਂਸ ਤੇਤੀ ਸਾਲ, aman arora ਉਣੰਜਾ ਸਾਲ, ਡਾਕਟਰ ਬਲਬੀਰ ਸਿੰਘ ਸਤਾਹਠ ਸਾਲ, ਚੇਤਨ ਸਿੰਘ ਸਤਵੰਜਾ ਸਾਲ, anmol gagan mann ਤੇਤੀ ਸਾਲ, ਬਲਕਾਰ ਸਿੰਘ ਇਕਾਹਠ ਸਾਲ, ਗੁਰਮੀਤ ਸਿੰਘ ਖੁੱਡੀਆਂ ਇਕਾਹਠ ਸਾਲ, ਅਰੁਣਾ ਚੌਧਰੀ ਛਿਆਹਠ ਸਾਲ, ਅਵਤਾਰ ਸਿੰਘ ਜੂਨੀਅਰ ਪੰਤਾਲੀ ਸਾਲ, ਪ੍ਰੋਫੈਸਰ ਬਲਜਿੰਦਰ ਕੌਰ ਉਨਤਾਲੀ ਸਾਲ, ਬਰਿੰਦਰਮੀਤ ਸਿੰਘ ਤਰਤਾਲੀ ਸਾਲ, ਬੁੱਧ ਰਾਮ ਸਤਾਹਠ ਸਾਲ, ਮਨਜੀਤ ਸਿੰਘ ਬਿਲਾਸਪੁਰ ਅਠਤਾਲੀ ਸਾਲ, ਹਰਦੇਵ ਸਿੰਘ ਛਪੰਜਾ ਸਾਲ, ਜੈ ਕ੍ਰਿਸ਼ਨ ਸਿੰਘ ਇਕਤਾਲੀ ਸਾਲ, ਕੁਲਤਾਰ ਸਿੰਘ ਸੰਧਵਾਂ ਅਠਤਾਲੀ ਸਾਲ, ਕੁਲਵੰਤ ਸਿੰਘ ਇਕਵੰਜਾ ਸਾਲ, ਪ੍ਰਗਟ ਸਿੰਘ ਉਣਾਹਠ ਸਾਲ, ਉਣਾਹਠ, Rana Gurjeet Singh ਇਕਹੱਤਰ ਸਾਲ, ਇਕਹੱਤਰ, ਸਰਬਜੀਤ ਕੌਰ ਮਾਣੂਕੇ ਇਕਵੰਜਾ ਸਾਲ, ਸੁਖਬਿੰਦਰ ਸਿੰਘ ਸਰਕਾਰੀਆ ਅਠਾਹਠ ਸਾਲ, sukhpal singh khaira ਅਠਵੰਜਾ ਸਾਲ, ਸੁਖਵਿੰਦਰ ਕੁਮਾਰ ਸੁੱਖੀ ਤਰੇਹਠ ਸਾਲ, ਤ੍ਰਿਪਤ ਰਜਿੰਦਰ ਸਿੰਘ ਬਾਜਵਾ ਅੱਸੀ ਸਾਲ, manpreet singh ayali ਉਣੰਜਾ ਸਾਲ, ਬਲਵਿੰਦਰ ਸਿੰਘ ਧਾਲੀਵਾਲ ਬਾਹਠ ਸਾਲ, ਅਜੇ ਗੁਪਤਾ ਤਰੇਹਠ ਸਾਲ, ਅਜੀਤਪਾਲ ਸਿੰਘ ਪੰਤਾਲੀ ਸਾਲ, ਡਾਕਟਰ ਅਮਨਦੀਪ ਕੌਰ ਇਕਤਾਲੀ ਸਾਲ, ਅਮਨਦੀਪ ਸਿੰਘ ਮੁਸਾਫਿਰ ਬਿਆਲੀ ਸਾਲ, ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਛੱਤੀ ਸਾਲ, ਅਮਰਪਾਲ ਸਿੰਘ ਉਨਤਾਲੀ ਸਾਲ, ਅਮਿਤ ਰਤਨ ਚੁਤਾਲੀ ਸਾਲ, ਅਮੋਲਕ ਸਿੰਘ ਬੱਤੀ ਸਾਲ, ਅੰਮ੍ਰਿਤਪਾਲ ਸਿੰਘ ਸੁਖਾਨੰਦ ਚੌਂਤੀ ਸਾਲ, ਅਸ਼ੋਕ ਪਰਾਸ਼ਰ ਉਣਾਹਠ ਸਾਲ, ਉਣਾਹਠ, ਅਸ਼ਵਨੀ ਕੁਮਾਰ ਉਣਾਹਠ, ਬਲਕਾਰ ਸਿੰਘ ਸਿੱਧੂ ਬਵੰਜਾ ਸਾਲ, ਬਰਿੰਦਰ ਕੁਮਾਰ ਗੋਇਲ ਵਕੀਲ ਪੈਂਹਠ ਸਾਲ, ਡਾਕਟਰ ਚਰਨਜੀਤ ਸਿੰਘ ਤਰੇਹਠ ਸਾਲ, ਦਲਬੀਰ ਸਿੰਘ ਚਾਲੀ ਸਾਲ, ਦਲਜੀਤ ਸਿੰਘ ਗਰੇਵਾਲ ਅਠਵੰਜਾ ਸਾਲ, ਦਵਿੰਦਰਜੀਤ ਸਿੰਘ ਲਾਡੀ ਛਿਆਲੀ ਸਾਲ, ਦਿਨੇਸ਼ ਕੁਮਾਰ ਚੱਢਾ ਉਨਤਾਲੀ ਸਾਲ, ਫੌਜਾ ਸਿੰਘ ਤਰੇਹਠ ਸਾਲ, ਗਨੀਵ ਕੌਰ ਮਜੀਠੀਆ ਅਠਤਾਲੀ ਸਾਲ, ਗੁਰਦੇਵ ਸਿੰਘ ਦੇਵਮਾਨ ਚੁਰੰਜਾ ਸਾਲ, ਗੁਰਦਿੱਤ ਸਿੰਘ ਸੇਖੋਂ ਬਵੰਜਾ ਸਾਲ, ਗੁਰਿੰਦਰ ਸਿੰਘ ਸੈਂਤੀ ਸਾਲ, ਗੁਰਲਾਲ ਸਿੰਘ ਪੰਤਾਲੀ ਸਾਲ, ਗੁਰਪ੍ਰੀਤ ਬੱਸੀ ਛਪੰਜਾ ਸਾਲ, ਗੁਰਪ੍ਰੀਤ ਸਿੰਘ ਪੰਤਾਲੀ ਸਾਲ, ਹਾਕਮ ਸਿੰਘ ਠੇਕੇਦਾਰ ਅਠਾਹਠ ਸਾਲ, ਹਰਦੀਪ ਸਿੰਘ ਮੁੰਡੀਆਂ ਅਠਤਾਲੀ ਸਾਲ, ਹਰਮੀਤ ਸਿੰਘ ਪਠਾਨਮਾਜਰਾ ਅਠਤਾਲੀ ਸਾਲ, ਇੰਦਰਬੀਰ ਸਿੰਘ ਨਿੱਝਰ ਅਠਾਹਠ ਸਾਲ, ਇੰਦਰਜੀਤ ਕੌਰ ਮਾਨ ਪਚਵੰਜਾ ਸਾਲ, ਜਗਦੀਪ ਕੰਬੋਜ ਗੋਲਡੀ ਉਨਤਾਲੀ ਸਾਲ, ਜਗਦੀਪ ਸਿੰਘ ਕਾਕਾ ਬਰਾੜ ਸਤਵੰਜਾ ਸਾਲ, ਜਗਰੂਪ ਸਿੰਘ ਗਿੱਲ ਇਕਹੱਤਰ ਸਾਲ, ਇਕਹੱਤਰ, ਜਗਸੀਰ ਸਿੰਘ ਛਿਆਹਠ ਸਾਲ, ਜਗਤਾਰ ਸਿੰਘ ਦਿਆਲਪੁਰਾ ਤਰਤਾਲੀ ਸਾਲ, ਜੰਗੀ ਲਾਲ ਮਹਾਜਨ ਛਿਹੱਤਰ ਸਾਲ, ਛਿਹੱਤਰ, ਡਾਕਟਰ ਜਸਬੀਰ ਸਿੰਘ ਸੰਧੂ ਛਿਆਲੀ ਸਾਲ, ਜਸਵੀਰ ਸਿੰਘ ਰਾਜਾ ਗਿੱਲ ਚੁਰੰਜਾ ਸਾਲ, ਪ੍ਰੋਫੈਸਰ ਜਸਵੰਤ ਸਿੰਘ ਗੱਜਣ ਮਾਜਰਾ ਇਕਾਹਠ ਸਾਲ, ਜਸਵਿੰਦਰ ਸਿੰਘ ਇਕਹੱਤਰ ਸਾਲ, ਇਕਹੱਤਰ। ਜੀਵਨ ਜੋਤ ਕੌਰ ਬਵੰਜਾ ਸਾਲ, ਜੀਵਨ ਸਿੰਘ ਸੱਠ ਸਾਲ, ਕਰਮਬੀਰ ਸਿੰਘ ਉਨਤਾਲੀ ਸਾਲ, ਡਾਕਟਰ ਕਸ਼ਮੀਰ ਸਿੰਘ ਚੌਂਹਠ ਸਾਲ, ਕੁਲਜੀਤ ਸਿੰਘ ਰੰਧਾਵਾ ਬਾਹਠ ਸਾਲ, ਕੁਲਵੰਤ ਸਿੰਘ ਬਾਹਠ ਸਾਲ, ਕੁਲਵੰਤ ਸਿੰਘ ਬਾਜੀਗਰ ਪੰਜਾਹ ਸਾਲ, ਕੁਲਵੰਤ ਸਿੰਘ ਸਿੱਧੂ ਉਣਾਹਠ ਸਾਲ ਉਣਾਹਠ, ਕੁੰਵਰ ਵਿਜੇ ਪ੍ਰਤਾਪ ਸਿੰਘ ਚੁਰੰਜਾ ਸਾਲ, Labh Singh Ugoke ਸੈਂਤੀ, ਲਖਵੀਰ ਸਿੰਘ ਰਾਏ ਤਰਵੰਜਾ ਸਾਲ ਤਿਰਵੰਜਾ, ਮਦਨ ਲਾਲ ਬੱਗਾ ਚੌਂਹਠ ਸਾਲ, ਮਨਜਿੰਦਰ ਸਿੰਘ ਲਾਲਪੁਰਾ ਉਨਤਾਲੀ ਸਾਲ, ਮਨਵਿੰਦਰ ਸਿੰਘ ਗਿਆਸਪੁਰਾ ਉਣੰਜਾ ਸਾਲ, ਡਾਕਟਰ ਮੁਹੰਮਦ ਜ਼ਮੀਲ ਉਰ ਰਹਿਮਾਨ ਚੌਂਹਠ ਸਾਲ, ਨਛੱਤਰਪਾਲ ਉਣੰਜਾ ਸਾਲ, ਨਰੇਸ਼ ਕਟਾਰੀਆ ਚੌਂਹਠ ਸਾਲ, ਨਰੇਸ਼ ਪੁਰੀ ਚੁਰੰਜਾ ਸਾਲ, ਨਰਿੰਦਰ ਕੌਰ ਉਨੱਤੀ ਸਾਲ, ਨਰਿੰਦਰਪਾਲ ਸਿੰਘ ਬੱਤੀ ਸਾਲ, ਨੀਨਾ ਮਿੱਤਲ ਬਵੰਜਾ ਸਾਲ, partap singh bajwa ਸਤਾਹਠ ਸਾਲ, ਰਜਿੰਦਰਪਾਲ ਕੌਰ ਅਠਵੰਜਾ ਸਾਲ, ਰਜਨੀਸ਼ ਕੁਮਾਰ ਸੰਤਾਲੀ ਸਾਲ, ਰਮਨ ਅਰੋੜਾ ਤਰਵੰਜਾ ਸਾਲ, ਰਾਣਾ ਇੰਦਰ ਪ੍ਰਤਾਪ ਸਿੰਘ ਚੁਤਾਲੀ ਸਾਲ, ਰਣਬੀਰ ਸਿੰਘ ਬਵੰਜਾ ਸਾਲ, ਡਾਕਟਰ ਰਵਜੋਤ ਸਿੰਘ ਸੰਤਾਲੀ ਸਾਲ, ਰੁਪਿੰਦਰ ਸਿੰਘ ਪੰਤਾਲੀ ਸਾਲ, ਸੰਦੀਪ ਜਾਖੜ ਸੰਤਾਲੀ ਸਾਲ, ਸੰਤੋਸ਼ ਕੁਮਾਰੀ ਕਟਾਰੀਆ ਸਤਵੰਜਾ ਸਾਲ, ਸਰਵਣ ਸਿੰਘ ਅੜਤਾਲੀ ਸਾਲ, ਸੁਖਵੀਰ ਸਿੰਘ ਛੱਤੀ ਸਾਲ, ਸੁਖਵਿੰਦਰ ਸਿੰਘ ਕੋਟਲੀ ਉਣਾਹਠ ਸਾਲ ਉਣਾਹਠ, ਤਰੁਣਪ੍ਰੀਤ ਸਿੰਘ ਚਾਲੀ ਸਾਲ, ਡਾਕਟਰ ਵਿਜੇ ਸਿੰਗਲਾ ਚੁਰੰਜਾ ਸਾਲ, ਬਿਕਰਮਜੀਤ ਸਿੰਘ ਚੌਧਰੀ ਛਿਆਲੀ ਸਾਲ, ਮਹਿੰਦਰ ਭਗਤ ਛਿਆਹਠ ਸਾਲ। ਅਤੇ ਅੱਜ ਦੇ ਮੌਜੂਦਾ ਪੰਜਾਬ ਦੇ ਵਿਧਾਇਕਾਂ ਵਿੱਚੋਂ ਸਭ ਤੋਂ ਘੱਟ ਉਮਰ ਦੇ ਵਿਧਾਇਕ ਹਨ ਨਰਿੰਦਰ ਕੌਰ, ਏਜ ਹੈ ਉਨੱਤੀ ਸਾਲ, ਅਤੇ ਜਿਹੜੇ ਵਿਧਾਇਕ ਦੀ ਸਭ ਤੋਂ ਵੱਧ ਏਜ ਹੈ ਉਹ ਹਨ ਤ੍ਰਿਪਤ ਰਜਿੰਦਰ ਸਿੰਘ ਬਾਜਵਾ, ਏਜ ਹੈ ਅੱਸੀ ਸਾਲ। ਬਾਕੀ ਇਹ ਸੀ ਅੱਜ ਦੀ ਵੀਡੀਓ। ਜਾਂਦੇ ਜਾਂਦੇ ਇਹੀ ਕਹਾਂਗੇ ਕਿ ਵਾਹਿਗੁਰੂ ਤੁਹਾਡੇ ਸਿਰ ਤੇ ਮਿਹਰ ਭਰਿਆ ਹੱਥ ਰੱਖੇ। ਮਿਲਦੇ ਹਾਂ ਬਹੁਤ ਜਲਦ ਅਗਲੀ ਵੀਡੀਓ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।